18 ਸਾਲ ਲਗਾਤਾਰ ਹਸਪਤਾਲ ਦੇ ਵਿੱਚ ਸੇਵਾ ਕੀਤੀ ਉਹਨਾਂ ਲੋਕਾਂ ਦੀ ਜਿਹੜੇ ਲੋਕ ਬਿਮਾਰੀ ਨਾਲ ਗ੍ਰਸਤ ਸੀ, ਪਰ ਅੱਜ ਭੈਣ ਕਰਤਾਰ ਕੌਰ ਆਪ ਬੈੱਡ ਤੇ ਪੈ ਗਈ ਹੈ, ਪਰ ਕਿਸੇ ਨੇ ਉਸ ਭੈਣ ਦੀ ਬਾਤ ਨਹੀਂ ਪੁੱਛੀ। ਪਿਛੋਕੜ ਦੀ ਗੱਲ ਕਰੀਏ ਤਾਂ ਹਿਮਾਚਲ ਦੀ ਰਹਿਣ ਵਾਲੀ ਹੈ, ਨਾ ਕੋਈ ਅੱਗੇ ਆ ਨਾ ਕੋਈ ਪਿੱਛੇ ਆ, ਯਾਨੀ ਕਿ ਨਾ ਕੋਈ ਧੀ ਹੈ ਨਾ ਕੋਈ ਪੁੱਤ ਆ। ਉਸ ਭੈਣ ਨੇ ਸਾਰੀ ਉਮਰ ਆਪਣੀ ਨਿੱਜੀ ਹਸਪਤਾਲ ਦੇ ਵਿੱਚ ਆਪਣੀ ਸੇਵਾ ਦਿੱਤੀ ਐਜ਼ ਏ ਸਟਾਫ ਨਰਸ ਵਜੋਂ, ਤੇ ਅੱਜ ਉਹ ਭੈਣ ਦਰ-ਦਰ ਦੀਆਂ ਠੋਕਰਾਂ ਖਾ ਰਹੀ ਆ ਤਾਂ ਸਮਾਜ ਸੇਵੀਆਂ ਕੋ ਮਦਦ ਮੰਗ ਰਹੀ ਹੈ ਕਿ ਮੇਰਾ ਇਲਾਜ ਕਰਵਾ ਦਿੱਤਾ ਜਾਵੇ। ਲੰਬੇ ਸਮੇਂ ਤੋਂ ਬਿਮਾਰੀ ਨਾਲ ਗ੍ਰਸਤ ਆ, ਬੈੱਡ ਤੇ ਪਈ ਆ। ਜਿਸ ਤਰੀਕੇ ਦੇ ਉਸ ਭੈਣ ਦੇ ਹਾਲਾਤ ਆ, ਦੇਖ ਕੇ ਇੱਕ ਵਾਰੀ ਜ਼ਰੂਰ ਵਿਅਕਤੀ ਭਾਵੁਕ ਹੋ ਜਾਵੇਗਾ ਕਿ ਕਿਸ ਤਰੀਕੇ ਦੇ ਹਾਲਾਤਾਂ 'ਚ ਉਹ ਭੈਣ ਕਰਤਾਰ ਕੌਰ ਰਹਿ ਰਹੀ ਹੈ। ਨਾ ਕਿਸੇ ਭਰਾ ਨੇ ਬਾਤ ਪੁੱਛੀ, ਨਾ ਕਿਸੇ ਭੈਣ ਨੇ ਬਾਤ ਪੁੱਛੀ। ਅੱਜ ਉਹ ਭੈਣ ਕਰਤਾਰ ਕੌਰ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਆ। ਤਸਵੀਰ ਮੈਂ ਜ਼ਰੂਰ ਚਾਹੂੰਗਾ ਦਿਖਾਣੀ ਉਸ ਭੈਣ ਦੀ। ਕੁਝ ਤਸਵੀਰਾਂ ਜਿਹੜੀਆਂ ਅਸੀਂ ਨਹੀਂ ਦਿਖਾ ਸਕਦੇ, ਉਸ ਭੈਣ ਦੇ ਪੈਰ ਤੇ ਐਡਾ ਵੱਡਾ ਜ਼ਖਮ ਹੋਇਆ ਵਾ ਜੋ ਨਹੀਂ ਅਸੀਂ ਦਿਖਾ ਸਕਦੇ, ਪਰ ਤੁਸੀਂ ਹਾਲਾਤ ਦੇਖੋ ਉਸ ਭੈਣ ਦੇ। ਇਹ ਰੋਟੀ ਖਾ ਰਹੀ ਸੀ, ਮੈਂ ਆਇਆ ਤੇ ਪਹਿਲਾਂ ਕਹਿੰਦੀ, "ਵੀਰ, ਰੋਟੀ ਖਾ ਲਓ।" ਮੈਂ ਕਿਹਾ, "ਭੈਣ, ਤੇਰੇ ਹੱਥ ਦੀ ਰੋਟੀ ਜ਼ਰੂਰ ਮੈਂ ਖਾ ਕੇ ਜਾਊਂਗਾ ਜਾਣ ਲੱਗਾ, ਪਰ ਮੈਨੂੰ ਸਮਾਂ ਦੇ ਪਹਿਲਾਂ ਥੋੜਾ ਜਿਹਾ ਕਿ ਮੈਂ ਦਰਸ਼ਕਾਂ ਦੇ ਨਾਲ ਤੇਰਾ ਦੁੱਖ ਵੰਡਾ ਸਕਾਂ, ਦੁੱਖ ਸਾਂਝਾ ਕਰ ਸਕਾਂ।" ਇਹ ਭੈਣ ਵਿਚਾਰੀ ਦੀਆਂ ਹੱਥਾਂ ਵੇਖੋ, ਬਾਹਾਂ ਦੇਖਿਓ। ਇਹ ਭੈਣ, ਇੱਕ ਮਿੰਟ, ਭਰਾ ਆਪਣੇ ਨੂੰ ਫੜਾਈ। ਇਹ ਦੇਖ, ਇਹ ਬਾਂਹ ਦੇਖਿਓ ਭੈਣ ਦੀ, ਕਿਸ ਹਾਲਾਤ ਨਾਲ ਬਾਂਹ ਸੁੱਜੀ ਹੋਈ ਹੈ, ਸਵੈਲਿੰਗ ਹੋਈ ਹੈ। ਇਹ ਦੂਸਰੀ ਬਾਂਹ ਦੇਖਿਓ, ਬਿਲਕੁਲ ਕਮਜ਼ੋਰ ਆ, ਤਾਂ ਇੱਕ ਬਾਂਹ ਬਿਲਕੁਲ ਇਹ ਕਿੰਨੀ ਮੋਟੀ ਹੋ ਚੁੱਕੀ ਹੈ ਸੋਜ ਦੇ ਨਾਲ। ਤਾਂ ਦੂਸਰੇ ਪਾਸੇ ਹੋਰ ਚਾਹੂੰਗਾ ਤਸਵੀਰ ਦਿਖਾਣੀ ਕਿ ਕਿਸ ਤਰੀਕੇ ਦੇ ਨਾਲ ਭੈਣ ਜਿਹੜੀ ਆ ਕਰਤਾਰ ਕੌਰ ਆਪਣਾ ਜੀਵਨ ਜਿਹੜਾ ਵਾ ਬਤੀਤ ਕਰ ਰਹੀ ਹੈ, ਕਿੰਨੇ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੀ ਆ। ਇਹ ਉਸ ਦੀ ਰਸੋਈ ਹੈ ਉਸ ਭੈਣ ਦੀ, ਪਰ ਇੱਥੇ ਸ਼ਾਇਦ ਕਦੀ ਕਦੀ ਇਸ ਭੈਣ ਨੇ ਅੱਗ ਵੀ ਬਾਲੀ ਹੋਵੇ। ਜਦੋਂ ਦੇ ਮੰਜੇ ਤੇ ਪਈ ਆ, ਲਾਗੋਂ ਗੁਆਂਢ ਕੋਈ ਨਾ ਕੋਈ ਇਸ ਭੈਣ ਨੂੰ ਫੁਲਕੇ, ਦੋ ਫੁਲਕੇ ਦੇ ਜਾਂਦੇ ਵਾ, ਤਾਂ ਉਹ ਭੈਣ ਸਾਂਭ ਛੱਡਦੀ ਏ ਕਿ ਮੈਂ ਸ਼ਾਮ ਨੂੰ ਖਾ ਲਾਂਗੀ ਜਾਂ ਰਾਤ ਨੂੰ ਇਹੋ ਖਾ ਲਾਂਗੀ ਜਾਂ ਦਿਨੇ ਇਹ ਖਾ ਲਾਂਗੀ। ਤੁਸੀਂ ਤਸਵੀਰ ਦੇਖੋ ਕਿ ਬੇਹੱਦ ਭਾਵੁਕ ਕਰਦੀਆਂ ਤਸਵੀਰਾਂ ਨੇ ਕਿ ਇਸ ਨਰਕ ਭਰੀ ਜ਼ਿੰਦਗੀ ਦੇ ਵਿੱਚ ਭੈਣ ਰਹਿਣ ਨੂੰ ਮਜਬੂਰ ਆ, ਤਾਂ ਸਮਾਜ ਸੇਵੀ ਸੰਸਥਾਵਾਂ ਦੇ ਅੱਗੇ ਗੁਹਾਰ ਲਾ ਰਹੀ ਹੈ ਕਿ ਮੈਨੂੰ ਲੈ ਜਾਵੋ ਇੱਥੋਂ, ਮੇਰਾ ਇਲਾਜ ਕਰਵਾ ਦਿਓ। ਅੱਜ ਕੋਈ ਵੀ ਇਸ ਭੈਣ ਦੇ ਲਈ ਮਦਦ ਲਈ ਅੱਗੇ ਨਹੀਂ ਆਇਆ। ਇਹ ਰੋਟੀ ਪਤਾ ਨਹੀਂ ਕਿਸ ਦਿਨ ਦੀ ਪਈ ਹੈ। ਇਹ ਫੁਲਕਾ ਜਿਹੜਾ ਮਾਤਾ ਦਾ ਪਾਪੜ ਬਣ ਗਿਆ, ਇਹ ਵੀ ਪਾਣੀ 'ਚ ਭਿਉਂ ਕੇ ਖਾਣਾ। ਭੈਣ, ਇਹ ਵੀ ਇਦਾਂ ਹੀ ਖਾਏਂਗੀ?
ਹਾਂਜੀ।
ਹੈਂ? ਇਹ ਤਾਂ ਬਹੁਤ ਸਖਤ ਹੋ ਗਿਆ, ਬਹੁਤ ਸਖਤ, ਬਹੁਤ ਟਾਈਟ ਹੋ ਗਿਆ ਫੁਲਕਾ, ਖਾਧਾ ਜਾਏਗਾ?
ਕੀ ਕਰਨਾ, ਮਜਬੂਰੀ।
ਹੈਂ? ਸਾਰੀ ਉਮਰ ਮੇਰੀ ਭੈਣ ਨੇ ਸੇਵਾ ਕੀਤੀ ਹੈ ਹਸਪਤਾਲ ਦੇ ਵਿੱਚ, ਤੇ ਅੱਜ ਭੈਣ ਆਪ ਦਰ ਦਰ ਦੀਆਂ ਠੋਕਰੀਆਂ ਖਾਣ ਡਈ, ਅੱਜ ਆਪ ਮਦਦ ਲਈ ਕਹਿ ਰਹੀ ਹੈ। ਭਰਾ ਬਹਿ ਜੇ ਤੇਰਾ ਇੱਥੇ ਲਾਗੇ? ਬਹਿ ਜੇ?
ਬਿਲਕੁਲ।
ਬਿਲਕੁਲ, ਬਿਲਕੁਲ। ਦਿਓ ਮੈਨੂੰ ਚੇਅਰ ਦਿਓ, ਮੈਂ ਜ਼ਰੂਰ ਬਹੂੰਗਾ ਭੈਣ ਦੇ ਲਾਗੇ। ਭੈਣ ਦਾ ਦੁੱਖ ਅੱਜ ਆਪਣੇ ਦਰਸ਼ਕਾਂ ਨੂੰ ਅਸੀਂ ਦੱਸਣਾ ਵਾ ਕਿ ਭੈਣ ਕਿੰਨੀ ਦੁਖੀ ਆ। ਜਦੋਂ ਦੁਖੀ ਹੋਵੇ ਤਾਂ ਫੇਰ ਹੀ ਬੰਦਾ ਬੋਲਦਾ ਹੈ ਨਾ, ਫੇਰ ਹੀ ਕੈਮਰੇ ਅੱਗੇ। ਅੱਛਾ।
ਸਾਹ ਰੁਕਦਾ ਮੇਰਾ।
ਸਾਹ ਰੁਕਦਾ। ਭੈਣ, ਕਿੰਨੇ ਸਾਲ ਨੌਕਰੀ ਕੀਤੀ ਹਸਪਤਾਲ ਦੇ ਵਿੱਚ?
ਪੜ੍ਹਦੀ।
ਕਿੰਨੀਆਂ ਜਾਨਾਂ ਬਚਾਈਆਂ ਭੈਣ ਨੇ? ਨਹੀਂ ਪਤਾ ਹੈ ਨਾ?
ਮੈਂ ਜਾਨਾਂ ਦਾ ਤਾਂ ਤੂੰ ਜਾਣ ਦੋ ਵੀ ਮੈਂ ਆਪਣੇ ਜਾਨ ਦੀ ਬਾਜੀ ਲਾ ਦਿੰਦੀ ਹਾਂ।
ਕੋਈ ਗਿਣਤੀ।
ਮੈਂ ਮੜੇ ਖੂਨ ਤੱਕ ਦਿੱਤਾ।
ਅੱਜ ਭੈਣ ਦੀ ਬਾਤ ਨਹੀਂ ਕਿਸੇ ਨੇ ਪੁੱਛੀ ਹੈ। ਭੈਣ, ਇਹ ਚੀਜ਼ ਦਾ ਗਿਲਾ ਨਹੀਂ ਮਨ 'ਚ ਆਉਂਦਾ ਕਿ ਮੈਂ
ਅੱਜ ਮੇਰਾ ਦਿਲ ਟੁੱਟਾ ਆ। ਏਦਾਂ ਨਹੀਂ ਮੇਰਾ ਦਿਲ ਟੁੱਟਾ। ਕਿਉਂ ਪਈ ਨਾ ਮੈਨੂੰ ਰੋਟੀ ਕਲਪਦੀ ਪਈ ਮੈਂ ਇੱਕ ਰੋਟੀ ਪਿੱਛੇ, ਕਿਉਂ ਪਈ ਮੇਰਾ ਨਾ ਮੇਰਾ ਸ਼ੂਗਰ ਹੈ ਤੇ ਮੇਰੇ ਤੇ ਬੈਠਿਆ ਨਹੀਂ ਜਾਂਦਾ।
ਭੈਣ, ਮੈਂ ਤਾਂ ਤੇਰੀ ਰੋਟੀ ਵੇਖ ਕੇ ਹੋ ਗਿਆ ਹੈਰਾਨ ਹੀ ਹੋ ਗਿਆ ਕਿ ਕਿੱਦਾਂ ਮੇਰੀ ਭੈਣ ਖਾਏਗੀ, ਹੈਂ? ਇਹਦੀ ਦੌੜ ਲੱਗੀ, ਅੱਜ ਬੰਦਾ ਇਹਨੂੰ ਕਮਾਉਣ ਵਾਸਤੇ ਭੱਜਾ ਫਿਰਦਾ ਹੈ। ਮੈਂ ਜ਼ਰੂਰ ਚਾਹੂੰਗਾ ਕਿ ਕੋਲ ਹੋ ਕੇ ਜ਼ਰੂਰ ਸ਼ਾਟ ਦਿਖਾਇਆ ਜਾਵੇ ਕਿ ਕਿਸ ਤਰੀਕੇ ਨਾਲ ਕਿ ਇਹ ਭੈਣ ਹੈ, ਇਹ ਭੈਣ ਕਿਸ ਤਰੀਕੇ ਨਾਲ ਰੋਟੀ ਖਾਏਗੀ, ਕਿਸ ਤਰੀਕੇ ਨਾਲ ਖਾਏਗੀ ਭੈਣ। ਹੈ ਭੈਣ, ਇਹ ਖਾਣ ਵਾਲੀ ਹੈਗੀ ਰੋਟੀ ਵੈਸੇ? ਇਸ ਰੋਟੀ ਦੀ ਦੌੜ ਲੱਗੀ ਹੈ।
ਮੈਂ ਕਦੇ ਵੀ ਬੇਹੀ ਰੋਟੀ ਨਹੀਂ ਖਾਂਦੀ, ਮਾਨ ਨਹੀਂ ਕਰਨਾ, ਪਰ ਕੀ ਕਰਨਾ?
ਅੱਛਾ ਭੈਣ, ਜਿਸ ਤਰ੍ਹਾਂ ਮਾਂ ਪਿਓ, ਭਰਾ, ਭੈਣ, ਕਿਸੇ ਨੇ ਬਾਤ ਨਹੀਂ ਪੁੱਛੀ ਭੈਣ ਦੀ?
ਉਹ ਵਿਚਾਰੇ ਇਸ ਦੁਨੀਆ 'ਚ ਨਹੀਂ ਰਹੇ।
ਅੱਛਾ, ਭੈਣ ਭਰਾ ਕੋਈ ਨਹੀਂ ਹੈਗਾ ਤੇ ਵਿਆਹ ਵੀ ਨਹੀਂ ਕਰਾਇਆ। ਅੱਜ ਪਤੀ ਹੁੰਦਾ ਤੇ ਅੱਜ ਸਹਾਰਾ ਬਣਿਆ ਹੋਣਾ ਸੀ ਬੁਢਾਪੇ ਦਾ।
ਨਾ।
ਬੱਚੇ ਹੁੰਦੇ ਬੁਢਾਪੇ ਦਾ।
ਝੂਠ ਨਹੀਂ ਮੈਂ ਕਹਿਣਾ, ਮੈਨੂੰ ਨਹੀਂ ਜ਼ਰੂਰਤ ਦੀ। ਕਿਉਂ ਭਈ ਬਾਜੂ ਮੈਂ ਦਮ ਦਾ।
ਪਰ ਅੱਜ ਦਿਲ ਟੁੱਟ ਗਿਆ ਨਾ ਭੈਣ ਦਾ।
ਅੱਜ ਦਿਲ ਟੁੱਟਿਆ।
ਅੱਜ ਹਰ ਗਈ ਭੈਣ।
ਜਦੋਂ ਮੈਂ ਲੋਕਾਂ ਦੇ ਗਾੜੀ ਰੋਟੀ ਮੰਗੀ ਹੈ
ਓਏ ਹੋਏ।
ਤੇ ਮੈਨੂੰ ਟਾਈਮ ਨੇ ਰੋਟੀ ਨਹੀਂ ਮਿਲੀ, ਮੇਰਾ ਦਿਲ ਟੁੱਟ ਗਿਆ। ਹੁਣ ਮੈਂ ਕਿਸੇ ਵਾਸਤੇ ਮਾੜਾ ਨਹੀਂ ਕਹਿਣਾ, ਚੰਗਾ ਨਹੀਂ ਕਹਿਣਾ, ਮੈਂ ਇਹੀ ਕਹਿਣਾ ਵੀ ਰੱਬਾ ਇਹਨਾਂ ਨੂੰ ਤੰਦਰੁਸਤੀ ਦੇਈਂ ਬਸ।
ਅੱਛਾ ਭੈਣ ਮੇਰੀ ਨੇ ਹਾਲਾਤ ਕਿੱਦਾਂ ਦੇ ਬਣਾਏ? ਇੱਧਰ ਦਿਖਾ ਭਰਾ ਆਪਣੇ ਨੂੰ, ਇਹ ਕਿੱਦਾਂ ਦੇ ਹਾਲਾਤ ਬਣਾਏ ਭੈਣ ਨੇ? ਹੈ ਭੈਣ, ਇਹ ਕਿੱਦਾਂ ਦੇ ਹਾਲਾਤ ਬਣਾਏ ਆ?
ਮੇਰੇ ਹਾਲਾਤ ਬੜੇ ਵਧੀਆ ਹੈ, ਬੜੇ ਵਧੀਆ ਹੈ।
ਹੈਂ? ਹਾਏ ਮੇਰੀ ਭੈਣ ਅੱਜ ਵੀ ਖੁਸ਼ ਸੀ।
ਕਟਿੰਗ ਸੀ ਮੇਰੀ।
ਹੈ, ਕਟਿੰਗ ਕੀਤੀ। ਅੱਛਾ, ਸ਼ੁਰੂ ਤੋਂ ਇਦਾਂ ਦੇ ਰੱਖੇ ਭੈਣ ਨੇ ਵਾਲ ਕਿ ਜਾਂ ਆਪ ਹੀ ਹੋ ਗਏ ਇਦਾਂ?
ਨਹੀਂ, ਮਤਲਬ ਮੇਰੇ ਵਾਲ ਜਿਹੜੇ ਨੇ ਨਾ ਖਰਾਬ ਹੋ ਗਏ। ਬੜੇ ਸੋਹਣਾ ਕਮਾਂਦੀ ਆ, ਖਾਂਦੀ।
ਅੱਜ ਭੈਣ ਨੂੰ ਉਹ ਯਾਦ ਸਮਾਂ ਆਂਦਾ ਹੋਏਗਾ ਭੈਣ ਨੂੰ।
ਆ ਜਾਂਦਾ ਉਹ ਸਮਾਂ ਯਾਦ?
ਖਾਰਸ਼ ਆਉਂਦੀ ਹੈ ਮੇਰੇ ਸਿਰ 'ਚ।
ਖਾਰਸ਼ ਹੁੰਦੀ ਹੈ? ਅੱਛਾ, ਬਿਮਾਰੀ ਕੀ ਹੈ, ਸਮੱਸਿਆ ਕੀ ਭੈਣ ਨੂੰ?
ਸਮੱਸਿਆ ਮੈਨੂੰ ਕਮਜ਼ੋਰੀ ਤੇ ਕਿਡਨੀ ਦੀ ਪ੍ਰੋਬਲਮ।
ਕਿਡਨੀ ਪ੍ਰੋਬਲਮ, ਉਹਦੇ ਤਾਂ ਬਲੱਡ ਨਹੀਂ ਬਣਦਾ ਹੋਣਾ, ਬਲੱਡ ਵੀ ਘੱਟ ਹੋਣਾ ਫਿਰ।
ਉਹ ਡਾਕਟਰ ਸਾਹਿਬ, ਤੇ ਮੈਨੂੰ ਦੱਸੋ, ਮੈਨੂੰ ਤਾਂ ਰੱਬ ਹੀ ਰੱਖਦਾ ਆ।
ਅੱਛਾ ਭੈਣ, ਜਿੱਦਾਂ ਤੁਸੀਂ ਦੱਸਿਆ ਕਿ ਮੈਂ ਹਿਮਾਚਲ ਦੇ ਆ ਪਿੱਛੋਂ, ਹੈ ਨਾ, ਪਿਛੋਕੜ ਪਿੰਡ ਹੈ ਹਿਮਾਚਲ ਦਾ, ਤਾਂ ਫਿਰ ਹਿਮਾਚਲ 'ਚ ਆਪਣੀ ਜ਼ਮੀਨ ਜਾਇਦਾਦ ਹੈਗੀ ਹੈ ਕਿ ਨਹੀਂ ਹੈਗੀ?
ਹਾਂ।
ਹੈਗੀ ਹੈ? ਤੇ ਫਿਰ ਉਹ ਕੌਣ ਵੇਖਦਾ ਉੱਥੇ ਪਿੱਛੇ?
ਉਹ ਤੇ ਮੇਰੇ ਕੀ ਕਹਿੰਦੇ ਆ, ਦਿੱਤਾ ਆ।
ਤਾਇਆ ਜੀ ਵੇਖਦੇ? ਅੱਛਾ, ਤਾਇਆ ਜੀ ਵੇਖਦੇ।
ਹੈਗੀ ਆ, ਪਰ ਭੈਣ ਭਰਾ ਨਹੀਂ ਬੋਲਦੇ।
ਅੱਛਾ, ਨਹੀਂ ਬੋਲਦੇ।
ਕੀ ਕਰਨਾ?
ਅੱਛਾ, ਮੈਂ ਨਾ ਬਾਹਰੋਂ ਘਰ ਲੱਭਦਾ ਆਇਆ ਸੀ ਨਾ ਜਦੋਂ, ਤਾਂ ਮੈਨੂੰ ਉੱਥੇ ਨਾ ਦੁਕਾਨਾਂ ਵਾਲੇ ਦੱਸਣ ਡੇ ਸੀ, ਕਹਿੰਦੇ ਭੈਣ ਪਹਿਲਾਂ ਤਾਂ ਵਿਚਾਰੀ ਈ ਰਿਕਸ਼ਾ ਤੇ ਆ ਜਾਂਦੀ ਸੀ ਆਪ ਬੈਠ ਕੇ ਬਾਹਰ ਤੱਕ, ਕਹਿੰਦੇ ਹੁਣ ਜਦੋਂ ਦੀ ਬਿਮਾਰ ਪੈ ਗਈ ਨਾ ਮੰਜੇ ਤੇ, ਉਦੋਂ ਦਾ ਨਹੀਂ ਹਿੱਲਿਆ ਜਾਂਦਾ ਦੇਖੋ।
3-4 ਦੇ ਮਹੀਨੇ ਹੋਏ ਆ।
4 ਮਹੀਨੇ ਤੋਂ ਜ਼ਿਆਦਾ ਤੰਗੀ ਹੈ।
ਹਾਂ।
ਕਰਤਾਰ ਦੇ ਰੰਗ ਤੇ ਨਾਂ ਵੀ ਭੈਣ ਦਾ ਕਰਤਾਰ ਕੌਰ ਹੈ।
ਆਹੋ।
ਅੱਜ ਵੀ ਚਿਹਰੇ ਤੇ ਰੌਣਕ ਆ ਉਦਾਂ ਹੀ ਹੈ।
ਮੈਂ ਦਿਲ ਨਹੀਂ ਛੱਡਦੀ। ਜਦੋਂ ਜ਼ਿਆਦਾ ਤਕਲੀਫ ਚ ਹੋ ਜਾਂਦੀ ਨਾ, ਪਰਸੋਂ ਚੌਥ ਤੇ, ਫਿਰ ਮੈਂ ਦਿਲ ਛੱਡ ਦਿੰਦੀ ਆ।
ਅੱਛਾ ਭੈਣ, ਬਹੁਤ ਸਾਰੇ ਲੋਕ ਤੁਹਾਨੂੰ ਵੇਖਦੇ ਵੀ ਪਏ ਆ, ਸੁਣਦੇ ਵੀ ਪਏ ਆ ਇਸ ਵੇਲੇ, ਮਦਦ ਕਿੱਦਾਂ ਦੀ ਚਾਹੁੰਦੇ ਤੁਸੀਂ?
ਹਾਂਜੀ?
ਮਦਦ ਕਿੱਦਾਂ ਦੀ ਚਾਹੁੰਦੇ ਤੁਸੀਂ?
ਮੈਂ ਮਦਦ ਇਹ ਚਾਹੁੰਦੀ ਹਾਂ ਕਿ ਮੈਂ ਠੀਕ ਹੋ ਜਾਵਾਂ। ਮੇਰੀ ਦੇਖ ਵੇਖ ਰੇਖ ਕਰਨਾ। ਇਹ ਨਹੀਂ ਵੀ ਦੇਖ ਕੇ ਝਾਤੀ ਮਾਰ ਕੇ ਚਲੇ ਗਏ।
ਬਿਲਕੁਲ ਬਿਲਕੁਲ।
ਇੱਕ ਦੋ ਦਿਨ ਦੇ ਵਿੱਚ ਮੈਨੂੰ ਮੇਰਾ ਕਰਨਾ ਸਪੋਰਟ ਦੇਣੀ ਆ।
ਬਿਲਕੁਲ ਬਿਲਕੁਲ ਜੀ, ਭੈਣ ਨੇ ਮਦਦ ਜ਼ਿਆਦਾ ਨਹੀਂ ਮੰਗੀ, ਕਹਿੰਦੀ ਮੇਰਾ ਇਲਾਜ ਕਰਾ ਦਿਓ, ਪਰ ਜਿਹੜਾ ਵੀ ਆਵੇ ਉਹ ਐ ਨਹੀਂ ਕਿ ਆ ਕੇ ਵੇਖ ਕੇ ਮੈਨੂੰ ਚਲਾ ਜਾਵੇ, ਮਦਦ ਜ਼ਰੂਰ ਕਰਿਓ। ਜ਼ਿਆਦਾ ਨਹੀਂ ਤਾਂ ਬਟਾਲੇ ਵਾਲੇ ਜ਼ਰੂਰ ਇਸ ਵੀਡੀਓ ਨੂੰ ਵੇਖ ਕੇ ਇਸ ਭੈਣ ਦੀ ਮਦਦ ਵਾਸਤੇ ਪਹੁੰਚਿਓ। ਭੈਣ ਨੂੰ ਸਮੱਸਿਆ ਕੋਈ ਜ਼ਿਆਦਾ ਨਹੀਂ।
ਪਹਿਲੇ ਮੈਂ ਮੰਨਦੀ ਨਹੀਂ।
ਹਾਂਜੀ?
ਪਹਿਲੇ ਮੈਂ ਮੰਨਦੀ ਨਹੀਂ।
ਕਿ ਮੈਂ ਨਹੀਂ ਬਿਮਾਰ ਹੈਗੀ।
ਮੈਂ ਨਹੀਂ ਹਾਂ ਬਿਮਾਰ। ਅਜੇ ਵੀ ਕਹਿੰਦੀ ਹਾਂ। ਜਦੋਂ ਮੈਂ ਜਰਾ ਠੀਕ ਹੋ ਜਾਂਦੀ ਹਾਂ, ਤਾਂ ਕਹਿੰਦੀ ਮੈਂ ਤਾਂ ਬਿਲਕੁਲ ਠੀਕ ਹਾਂ।
ਪਰਵਾਹ ਨਹੀਂ ਕਰਦੀ ਭੈਣ।
ਭੈਣ, ਫੋਨ ਹੈਗਾ ਤੇਰੇ ਕੋਲ? ਨੰਬਰ ਹੈਗਾ? ਫੋਨ ਨੰਬਰ ਹੈਗਾ? ਨੰਬਰ ਤੁਹਾਡੇ ਕੋਲ ਹੈਗਾ ਆਪਣਾ? ਕਿਹਨਾਂ ਬੋਲੇ ਹੋ ਭਲਾ?
97816 72432।
ਹਾਂਜੀ। ਫੇਰ ਬੋਲਿਓ ਇੱਕ ਵਾਰੀ।
97816 72432।
72432 ਕਿਹਾ? 97816 72432। ਮੈਂ ਇੱਕ ਵਾਰੀ ਫਿਰ ਬੋਲਦਾ, 97816 72432। ਇਸ ਭੈਣ ਦਾ, ਯਾਨੀ ਕਿ ਕਰਤਾਰ ਕੌਰ ਦਾ ਨੰਬਰ ਆ। ਤਾਂ ਇਸ ਨੰਬਰ ਤੇ ਸੰਪਰਕ ਕਰਕੇ ਇਸ ਭੈਣ ਦੀ ਮਦਦ ਵਾਸਤੇ ਜ਼ਰੂਰ ਅੱਗੇ ਆਇਓ, ਕਿਉਂਕਿ ਭੈਣ ਬਹੁਤ ਹੀ ਤੰਗ ਆ। ਜੇਕਰ ਇਹਦਾ ਸਮੇਂ ਨਾਲ ਇਲਾਜ ਹੋਵੇ ਜਾਵੇ ਤਾਂ ਫਿਰ ਤੋਂ ਆਪਣਾ ਗੁਜ਼ਾਰਾ ਬਸਰ ਕਰ ਸਕਦੀ ਹੈ ਕਿ ਚੰਗੇ ਢੰਗ ਨਾਲ। ਭੈਣ, ਜਿਸ ਘਰ 'ਚ ਰਹਿ ਰਹੇ ਹੋ, ਇਹ ਘਰ ਆਪਣਾ ਵਾ?
ਹਾਂ, ਨਹੀਂ, ਕਿਰਾਏ ਤੇ, ਕਿਰਾਏ ਤੇ।
ਹਾਂਜੀ। ਅੱਛਾ, ਕਿਰਾਏ ਤੇ ਰਹਿੰਦੇ ਹੋ?
ਉਹ ਇਹਨਾਂ ਨਾਲ ਵੀ ਮੇਰਾ ਕੰਟੈਕਟ ਨਾ ਜ਼ਿਆਦਾਤਰ ਇਹ ਮਹੀਨੇ 2 ਮਹੀਨੇ ਤੇ ਹੋਇਆ ਆ।
ਤੁਹਾਡਾ ਭਲਾ। ਹੂੰ
ਕਿਉਂ ਬਈ ਉਹਨਾਂ ਨੇ, ਇਹਨਾਂ ਨੇ ਮੇਰੀ ਗੱਲਬਾਤ ਸੁਣੀ ਆ।
ਹੂੰ
ਇੱਦਾਂ ਤਾਂ ਲੋਕ ਕਈ ਕੁਝ ਕਹਿੰਦੇ।
ਹੂੰ ਬਿਲਕੁਲ ਬਿਲਕੁਲ।
ਜਦੋਂ ਮੇਰੇ ਬਾਰੇ ਸੁਣ ਲਿਆ ਨਾ, ਫਿਰ ਮੇਰਾ ਪਿੱਛਾ ਨਹੀਂ ਦਿੱਤਾ।
ਉਹ ਵੀ ਰੱਬ ਰੂਪੀ ਹੈ ਜਿਹਨੇ ਤੁਹਾਨੂੰ ਫ੍ਰੀ ਰੱਖਣ ਦਿਆ ਘਰ, ਹੈ ਨਾ?
ਫਰੀ ਰੱਖਣ ਡਿਆ ਹੈ।
ਹਾਂ, ਫ੍ਰੀ ਰੱਖਣ ਦੇ।
5-6 ਮਹੀਨੇ ਹੋ ਗਏ ਆ। ਮਕਾਨ ਮਾਲਕ ਮੇਰੇ ਚੰਗੇ ਆ।
ਅੱਛਾ, ਗੁਆਂਢ ਕਿੱਦਾਂ ਫਿਰ? ਘਰ ਦੇ ਰੋਟੀ ਪਾਣੀ ਦੇ ਜਾਂਦਾ ਕੋਈ? ਪੁੱਛਗਿੱਛ ਕਰਦਾ ਲਾਗੇ ਜਾ ਕੇ ਲੋਕੀ?
ਗੁਆਂਢ ਠੀਕ ਆ, ਆਪ ਕੋਸ਼ਿਸ਼ ਕਰਾਂਗੇ ਤਾਂ ਸਾਰੇ ਕਰ।
ਸਾਰੇ ਚੰਗੇ ਹੈਂ। ਭੈਣ, ਆਪਣਾ ਕਿਤੇ ਉਹ ਸਮਾਂ ਨੂੰ ਯਾਦ ਨਹੀਂ ਆਉਂਦਾ ਜਿਸ ਵੇਲੇ ਭੈਣ ਨੌਕਰੀ ਤੇ ਜਾਂਦੀ ਸੀ? ਨੌਕਰੀ ਤੇ ਜਾਂਦੀ ਸੀ ਹੈ?
ਪੁੱਛੋ ਮਤ, ਬੜਾ ਚੇਤਾ ਆਉਂਦਾ।
ਉਹ ਸਮਾਂ ਯਾਦ ਆਉਂਦਾ ਕਿ ਜਵਾਨੀ ਵੇਖ ਲਓ ਕਿੱਦਾਂ ਹੈ, ਫਿਰ ਇੱਕਦਮ ਬੰਦਾ ਜਦੋਂ ਰਹਿ ਜੇ।
ਜਵਾਨੀ ਕਹਿੰਦੀ ਆ ਮੈਂ ਹੀ ਆ, ਹੋਰ ਕੋਈ ਨਹੀਂ।
ਬਿਲਕੁਲ।
ਹੁਣ ਜਵਾਨੀ ਤੇ ਢਲ ਗਈ ਆ, ਢਲ ਕੀ ਗਈ, ਬਿਮਾਰੀ ਨੇ ਘੇਰ ਲਿਆ।
ਭੈਣ, ਉਮਰ ਕਿੰਨੀ ਕੁ ਵੈਸੇ?
ਹੋਣੀ ਹੈ ਮੇਰੇ ਖਿਆਲ 'ਚ 60 ਕੁ ਸਾਲ।
60 ਸਾਲ। ਪੈਨਸ਼ਨ ਲੱਗੀ ਤੁਹਾਡੀ ਕਿ ਨਹੀਂ?
ਪੈਨਸ਼ਨ ਲਵਾ ਲਈ ਮੈਂ।
ਲਵਾਈ ਹੈ? ਉਹ ਵੈਰੀ ਗੁੱਡ। ਚਲੋ, ਆਪਣਾ ਦਵਾ ਦਾਰੂ ਵਾਸਤੇ ਬਣਾ ਲਏ ਆ।
ਉਹ ਵੀ ਲੈ ਜਾਂਦੇ ਲੋਕੀ ਕੱਢ ਕੇ।
ਕਿਉਂ, ਉਹ ਕਿਉਂ ਲੈ ਜਾਂਦੇ ਆ? ਹੈ, ਉਹ ਕਿਉਂ ਲੈ ਜਾਂਦੇ ਨੇ?
ਲੈ ਜਾਂਦੇ ਕੱਢ ਕੇ, ਮੈਂ ਕਹਿੰਦੀ ਲੈ ਜਾਓ।
ਹਾਂ।
ਸਿਰਫ ਮੈਨੂੰ ਨਾ ਸ਼ੂਗਰ ਨਾ ਨਾ ਹੋਵੇ, ਫਿਰ ਨਹੀਂ ਪ੍ਰੋਬਲਮ।
ਭੈਣ ਫਿਰ ਤੋਂ ਇੱਕ ਵਾਰੀ ਉਦਾਂ ਦੇ ਆਪਣੇ ਵਾਲ ਰੱਖੇਗੀ ਫਿਰ, ਹੈਨਾ? ਦਿਲ ਕਰਦਾ ਨਾ ਫਿਰ ਮੈਂ ਉਦਾਂ ਦੇ ਵਾਲ ਰੱਖਾਂ ਇੱਕ ਵਾਰੀ।
ਮੈਂ ਕਿਹਾ ਮੈਨੂੰ ਮਹਿਸੂਸ ਨਹੀਂ ਹੁੰਦਾ।
ਹਾਂਜੀ।
ਮੇਰੇ ਮਕਾਨ ਮਾਲਕ ਜਿਹੜੇ ਨੇ ਨਾ, ਉਹ ਚੰਗੇ ਆ। ਆਪ ਨੂੰ ਚੰਗਾ ਬਣਨਾ ਪੈਂਦਾ।
ਆਪ ਨੂੰ ਚੰਗਾ ਬਣਨਾ ਪੈਂਦਾ। ਅੱਛਾ, ਹੁਣ ਰੋਟੀ ਖਾਧੀ ਅੱਜ ਸਵੇਰੇ ਕਿ ਨਹੀਂ? ਨਹੀਂ ਖਾਧੀ। ਤੇ ਫਿਰ ਭੈਣ ਮੇਰੀ, ਇਹ ਕਿੱਦਾਂ ਖੂਨ ਬਣੇਗਾ? ਜੇ ਖਾਓਗੇ ਕੁਝ ਅੰਦਰ ਜਾਏਗਾ ਨਹੀਂ ਤੇ ਫਿਰ ਕਿੱਦਾਂ ਬਣੇਗਾ?
ਚਲੋ, ਆਪੇ ਬਣ ਜਾਊ।
ਹਾਂਜੀ, ਆਪੇ ਕਿੱਦਾਂ ਬਣ ਜਾਣਾ? ਜੇ ਕੁਝ ਖਾਵਾਂਗੇ ਨਹੀਂ ਤੇ ਫਿਰ ਕਿੱਦਾਂ ਬਣੂਗਾ ਬਲੱਡ?
ਅੱਜ ਮੈਂ ਬੜੀ ਰੋਈ।
ਕਿਉਂ?
ਧਰਤੀ ਬੜੀ।
ਕਾਹਦੀ ਗੱਲ?
ਭੁੱਖ ਬੜੀ ਲੱਗੀ।
ਕਿਸੇ ਨੇ ਨਹੀਂ ਪੁੱਛਿਆ? ਤੇ ਲਾਗੇ ਤੋਂ ਕੋਈ ਕਿਸੇ ਨੂੰ ਕਹਿ ਦੇਣਾ ਸੀ ਕਿ ਫੁਲਕੇ ਦੇ ਦਿਓ ਦੋ।
ਆਖਿਆ।
ਨਹੀਂ ਦਿੱਤੇ।
ਉੱਡ ਕੇ ਪੈਂਦੇ ਲੋਕੀ।
ਆਪਣਾ ਆਪਣਾ ਝੱਟ ਬੜਾ ਔਖਾ ਲੰਘਦਾ ਹੋਣਾ ਲੋਕਾਂ ਦਾ। ਆਪ ਵੀ ਮੈਂ ਵੇਖਿਆ ਕਿਰਾਏ ਤੇ ਰਹਿਣ ਦੇ ਇੱਥੇ ਲੋਕੀ।
ਆ ਵਿਚਾਰੇ ਕਿਰਾਏ ਤੇ ਨਾ।
ਆ ਕਿਰਾਏ ਤੇ ਆਪਣਾ ਝੱਟ ਬੜਾ ਔਖਾ ਲੰਘਦਾ।
ਕਿਰਾਏ ਤੇ।
ਮੈਂ ਤਾਂ ਹੁਣ ਇਹ ਸੋਚਣ ਡਿਆ ਭੈਣ ਮੇਰੀ ਇਹ ਕਿ ਇਹ ਰੋਟੀ ਖਾਏਗੀ ਕਿੱਦਾਂ ਹੁਣ ਤੂੰ?
ਨਹੀਂ ਖਾਣੀ।
ਨਹੀਂ ਖਾਣੀ, ਇੱਦਾਂ ਸੌਂ, ਭੁੱਖੇ ਸੌਂ ਜਾਣਾ।
ਮੈਂ ਆਪਣੇ ਨਾ ਗੁਰੂ ਧਾਰਨ ਕੀਤਾ ਆ।
ਕਿਹੜੇ?
ਯੀਸ਼ੂ ਮਸੀਹ।
ਹਾਂ।
ਉਹਦੇ ਆਸਰੇ ਮੈਂ ਦਿਨ ਕੱਟੀ ਜਾਂਦੀ।
ਚਲੋ, ਕੋਈ ਨਾ ਕੋਈ ਰੱਬ ਦਾ ਰੂਪੀ ਆਏਗਾ ਜ਼ਰੂਰ। ਜੀ ਮੈਂ ਇੱਕ, ਹਾਂਜੀ।
ਨਹੀਂ। ਚੰਗੇ ਆ, ਆਪ ਚੰਗੇ ਬਣਨਾ ਪੈਂਦਾ। ਆਪ ਚੰਗੇ ਬਣਨਾ ਪੈਂਦਾ। ਮੈਨੂੰ ਕੋਈ ਕਹਿ ਵੀ ਲੈਂਦਾ ਨਾ ਕੁਝ ਤਾਂ ਵੀ ਚੁੱਪ। ਕੀ ਕਹਿਣਾ?
ਪੜ੍ਹੀ ਕਿੰਨੀ ਭੈਣ, ਪੜ੍ਹੀ ਕਿੰਨੀ ਹੈ?
ਮੈਂ ਪੜ੍ਹੀ ਤਾਂ ਬਥੇਰੀ ਆ।
ਕਿੰਨੀ?
ਬੀਏ ਕੀਤੀ।
Very good. ਅੱਜ ਮਾਂ ਪਿਓ ਵੀ ਹੁੰਦੇ ਤੇ ਸ਼ਾਇਦ ਇਹ ਨੌਬਤ ਨਹੀਂ ਆਣੀ, ਇਹ ਸਮਝ ਨਹੀਂ ਆਣਾ।
ਬੀਏ। ਉਦੋਂ ਉਹਨਾਂ ਦੀ ਉਮਰ ਕੁਛ ਨਹੀਂ। ਬੜਾ ਚੇਤਾ ਆਉਂਦਾ ਮੈਨੂੰ।
ਚਲੇ ਗਏ ਸਾਥ ਛੱਡ ਕੇ।
ਉਹ ਨਾ ਛੱਡ।
ਜੀ ਬਿਲਕੁਲ, ਇਹ ਭੈਣ ਕਰਤਾਰ ਕੌਰ ਦੇ ਹਾਲਾਤ ਦੱਸੇ ਆ ਤੁਹਾਨੂੰ। ਅੱਜ ਵੀ ਪ੍ਰਮਾਤਮਾ ਤੇ ਉਸੇ ਤਰ੍ਹਾਂ ਭਰੋਸਾ ਵਾ ਕਿ ਪ੍ਰਮਾਤਮਾ ਸਾਥ ਨਾ ਛੱਡੇ। ਜਿਹੜੇ ਪ੍ਰਮਾਤਮਾ ਦੇ ਬਣਾਏ ਬੰਦੇ ਨੇ, ਉਹ ਸਾਥ ਜ਼ਰੂਰ ਛੱਡ ਜਾਂਦੇ ਨੇ, ਪਰ ਪ੍ਰਮਾਤਮਾ ਕਿਤੇ ਕਦੇ ਸਾਥ ਨਾ ਇਸ ਭੈਣ ਦਾ ਛੱਡੇ। ਤਸਵੀਰ ਤੁਸੀਂ ਦੇਖ ਸਕਦੇ ਹੋ, ਬੇਹੱਦ ਭਾਵੁਕ ਕਰਦੀ ਤਸਵੀਰ ਆ ਉਸ ਭੈਣ ਦੀ, ਕਰਤਾਰ ਕੌਰ ਦੀ, ਕਿ ਕਰਤਾਰ ਕੌਰ ਜਿਹੜੀ ਆ ਆਪਣੇ ਇਹਨੇ ਹਾਲਾਤਾਂ ਦੇ ਵਿੱਚ ਰਹਿ ਰਹੀ ਹੈ।
ਅਸੀਂ ਛੱਡ ਦਿੰਦੇ ਆ।
ਇਹ ਬਹੀਆਂ ਰੋਟੀਆਂ ਨੇ ਜਿਹੜੀਆਂ ਖਾ ਰਹੀ ਹੈ। ਤਾਂ ਡਾਕਟਰ ਵੱਲੋਂ ਕਿਹਾ ਗਿਆ ਕਿ ਤੁਹਾਡਾ ਬਲੱਡ ਨਹੀਂ ਬਣਦਾ, ਉਧਰੋਂ ਸ਼ੂਗਰ ਦੀ ਪ੍ਰੋਬਲਮ ਆ, ਛੋਟੀਆਂ-ਛੋਟੀਆਂ ਸਮੱਸਿਆਵਾਂ ਵਾ ਭੈਣ ਨੂੰ, ਜਿਸ ਨੇ ਲੋਕਾਂ ਦੀਆਂ ਜ਼ਿੰਦਗੀਆਂ ਜਾਨਾਂ ਬਚਾਈਆਂ ਕਿਸੇ ਵੇਲੇ 18 ਸਾਲ ਇੱਕ ਨਿੱਜੀ ਹਸਪਤਾਲ ਦੇ ਵਿੱਚ ਨੌਕਰੀ ਕਰਕੇ, ਤੇ ਅੱਜ ਉਹ ਭੈਣ ਆਪਣੇ ਇਲਾਜ ਨੂੰ ਆਪਣੀ ਮਦਦ ਵਾਸਤੇ ਲੋਕਾਂ ਅੱਗੇ ਗੁਹਾਰ ਲਾ ਰਹੀ ਹੈ ਕਿ ਮੇਰਾ ਇਲਾਜ ਕਰਵਾ ਦਿਓ ਤਾਂ ਜੋ ਮੈਂ ਆਪਣਾ ਜੀਵਨ ਜਿਹੜਾ ਵਾ, ਬੁਢਾਪਾ ਵਾ, ਉਹ ਇੱਕ ਚੰਗੇ ਤਰੀਕੇ ਨਾਲ ਕੱਟ ਸਕਾਂ। ਤਾਂ ਅਸੀਂ ਵੀ ਜ਼ਰੂਰ ਕਵਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਭੈਣ ਦੀ ਮਦਦ ਹੋ ਸਕੇ, ਇਸ ਕਰਤਾਰ ਕੌਰ ਨੂੰ ਫਿਰ ਤੋਂ ਇੱਕ ਚੰਗਾ ਜੀਵਨ ਮਿਲ ਸਕੇ ਤੇ ਆਪਣਾ ਕਮਾ ਕੇ ਉਹ ਆਪ ਖੁਦ ਖਾ ਸਕੇ।
ਵੀਰ ਜੀ, ਮੈਨੂੰ ਨਾ।
ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਨੌਕ ਟੀਵੀ, ਗੁਰਦਾਸਪੁਰ।